ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ।
ਵਿਰਾਜ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਹੈਲੋ।
ਕਿ ਜਿੰਨੇ ਵੀ ਨਵੇਂ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਅੱਜ ਚੱਲੇ ਹਾਂ ਸ਼ਾਮ ਦੇ ਟਾਈਮ ਤੇ ਤੁਹਾਨੂੰ ਅੱਗੇ ਦਾ ਵੀ ਸਾਰਾ ਦਿਖਾਵਾਂਗੇ। ਅੱਜ ਅਸੀਂ ਲੇਟ ਚੱਲੇ ਹਾਂ। ਅੱਜ ਹੈਗਾ ਸੰਡੇ, ਪਰ ਵੀਡੀਓ ਇੱਕ ਦਿਨ ਲੇਟ ਆਊਗੀ, ਉਦੋਂ ਤਾਂ ਮੰਡੇ ਹੋ ਜਾਊਗਾ। ਹਾਂ, ਬੱਸ 'ਚ ਥੋੜੀਆਂ ਜਿਹੀਆਂ ਸਵਾਰੀਆਂ। ਇਸ ਟਾਈਮ ਛੁੱਟੀ ਦਾ ਟਾਈਮ ਹੁੰਦਾ ਡਿਊਟੀ ਤੋਂ, ਤੇ ਜਾਣ ਵਾਲੇ ਲੋਕ ਘੱਟ ਹੁੰਦੇ, ਆਉਣ ਵਾਲੇ ਜ਼ਿਆਦੇ ਹੁੰਦੇ ਆ। ਬੱਸ 'ਚ ਕੋਈ ਕੋਈ ਆ, ਹਜੇ ਅੱਗੋਂ ਹੋ ਸਕਦਾ ਚੜ੍ਹ ਜਾਣ। ਬਾਹਰ ਤਾਂ ਵੇਖੋ ਤੇ ਸਾਡੇ ਮੌਸਮ ਕਾਫੀ ਠੰਡਾ, 2-3 ਦਿਨਾਂ ਤੋਂ ਮੀਂਹ ਪੈ ਰਿਹਾ ਸੀ, ਉਹਦੇ ਨਾਲ ਕਾਫੀ ਮੌਸਮ ਠੰਡਾ। ਵਿਰਾਜ ਸਿੰਘ ਮਾਰਿਆ ਇੱਧਰ ਦਬਕੇ। ਹਾਂਜੀ, ਓਏ ਇੰਨੀ ਜ਼ੋਰ ਦੀ ਬੱਸ 'ਚ ਉਤਾਰ ਦੇਣਗੇ ਥੱਲੇ ਚੀਨੇ ਵੀ ਇੰਨੀ ਜ਼ੋਰ ਦੀ ਰੌਲਾ ਪਾਉਣਾ ਤੂੰ। ਤੇ ਪੰਜਾਬੀਆਂ ਦਾ ਗੜਕਾ ਵੱਖਰਾ, ਪੰਜਾਬੀ ਜਿੱਥੇ ਵੀ ਜਾਂਦੇ ਆ ਹਨਾ, ਆਪਦੇ ਰੰਗ ਬੰਨ੍ਹਦੇ ਆ, ਹਾਂ, ਪਤਾ ਲੱਗ ਜਾਂਦਾ ਵੀ ਇਹ ਪੰਜਾਬੀ ਨੇ ਹਨਾ।
ਪਤਾ ਲੱਗ ਜਾਂਦਾ। ਦੇ ਵਿੱਚ
ਵਿੱਚ ਰੱਬ ਨੇ ਧੁੱਪ ਵੀ ਕੱਢਤੀ। ਅੱਜ ਸਵੇਰ ਦਾ ਮੌਸਮ ਹੈ, ਬੱਦਲਵਾਈ ਸੀ ਬਹੁਤ ਜ਼ਿਆਦਾ, ਹੁਣ ਰੱਬ ਨੇ ਧੁੱਪ ਵੀ ਕੱਢਤੀ ਵਿੱਚ ਵਿੱਚ। ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ। ਵਾਹਿਗੁਰੂ ਚੱਲਿਆ ਨਾ, ਬਾਬਾ ਜੀ ਦੇ ਚੱਲਿਆ ਨਾ ਵਿਰਾਜ। ਓ ਲੈ ਲੈ, ਕਰੋ ਕਰੋ। ਜੇ ਆਪਾਂ ਉੱਤੇ ਬੈਠਦੀਆਂ ਹਨਾ, ਉੱਤੇ ਖੜਕਾ ਘੱਟ ਹੋਣਾ ਸੀ, ਥੱਲੇ ਖੜਕਾ ਜ਼ਿਆਦਾ ਆਉਂਦਾ।
ਫਿਰ ਐਂ ਨਾ ਬੱਚੇ ਨਾਲ ਔਖਾ ਹੋ ਜਾਂਦਾ।
ਹਾਂ, ਵਿਰਾਜ ਨਾਲ ਉੱਪਰ ਚੜ੍ਹਨਾ ਔਖਾ, ਫਿਰ ਉਤਰਨਾ ਵੀ ਔਖਾ ਬੱਸ 'ਚੋਂ। ਬਹੁਤ ਹਰਿਆਲੀ ਆ, ਤਾਂ ਹੀ ਮੀਂਹ ਜ਼ਿਆਦਾ ਪੈਂਦੇ ਆ ਆਪਣੇ ਇੱਥੇ, ਹਰਿਆਲੀ ਜ਼ਿਆਦਾ ਕਰਕੇ, ਦਰਖਤ ਜ਼ਿਆਦਾ ਕਰਕੇ। ਵਿਰਾਜ ਵੀ ਮਸਤੀ ਕਰਦਾ ਕਿੰਨਾ। ਇਹ ਸਾਰੇ ਬੂਟੇ ਲਾਈਨ 'ਚ ਹੀ ਆ, ਨਵੇਂ ਲਾਏ ਇਹਨਾਂ ਨੇ। ਲੈ, ਗੁਲਾਬੀ ਗੁਲਾਬੀ ਆ।
ਬੱਲੇ ਬੱਲੇ ਬੱਲੇ।
ਕਿੰਨੀਆਂ ਕਿਸ਼ਤੀਆਂ ਫਿਰਦੀਆਂ ਅੱਜ ਸਮੁੰਦਰ 'ਚ, ਪਤਾ ਨੀ ਅੱਜ ਸੰਡੇ ਕਰਕੇ ਨਾ।
ਹਾਂ, ਸੰਡੇ ਲੋਕੀ ਘੁੰਮਣ ਘੁੰਮਣ ਜਾਂਦੇ ਆ।
ਘੁੰਮਣ ਜਾਂਦੇ ਆ। ਬਹੁਤ ਸੋਹਣਾ ਸੀਨ ਆ, ਬੜਾ ਸੋਹਣਾ ਵਿਊ ਆ। ਵਾਹਿਗੁਰੂ ਜੀ, ਐਕਸੀਡੈਂਟ ਬਹੁਤ ਵੱਡਾ ਹੋਇਆ ਨਾ, ਕਿੰਨੀਆਂ ਗੱਡੀਆਂ ਵੱਜੀਆਂ ਵਿੱਚ। ਲਓ ਜੀ, ਸਮੁੰਦਰ ਦਾ ਨਜ਼ਾਰਾ ਦੇਖੋ ਕਿੰਨਾ ਧੁੰਦਲਾ ਧੁੰਦਲਾ ਅੱਜ, ਸਾਫ਼ ਨਹੀਂ ਨਾ ਅੱਜ ਮੌਸਮ, ਤਾਂ ਕਰਕੇ।
ਵਾਹਿਗੁਰੂ ਵਾਹਿਗੁਰੂ। ਪਹਿਲੋਂ ਸਵਾ ਘੰਟਾ ਆਰਾਮ ਨਾਲ ਲੱਗ ਜਾਂਦਾ ਗੁਰਦੁਆਰਾ ਸਾਹਿਬ ਬੱਸ ਤੇ ਜਾਣ ਨੂੰ, ਬਹੁਤ ਦੂਰ ਪੈ ਜਾਂਦਾ। ਓਏ ਓਏ ਓਏ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਸਾਹਮਣੇ ਦਰਬਾਰ ਸਾਹਿਬ। ਚਲੋ ਦੇਖਦੇ ਹਾਂ ਜੇ ਅੰਦਰੋਂ ਬਣਾ ਸਕੇ ਤਾਂ।
ਪੰਜ ਪਿਆਰੇ ਸਿੰਘ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਮੇਰੀ ਨਿੱਕੀ ਜਿਹੀ ਬੇਨਤੀ ਨੂੰ ਮੰਨ ਕੇ ਤੇ ਤਖਤ ਤੇ ਸਜੇ ਨੇ। ਪਤਾ ਕਿਉਂ ਸਜਾਇਆ ਉਹਨਾਂ ਨੂੰ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਿਹੜੇ ਪਵਿੱਤਰ ਬੋਲ ਸਨ ਨਾ, ਆਤਮਾ ਗ੍ਰੰਥ ਵਿੱਚ ਤੇ ਸਰੀਰ ਆ ਦੋਨੋਂ ਰੂਪ ਦਰਸ਼ਨ ਹੋ ਰਹੇ ਜੀ ਬਸ।
ਵਾਹਿਗੁਰੂ ਵਾਹਿਗੁਰੂ
ਜੀ। ਕਿਵੇਂ? ਆਹ ਜਿਹੜੇ ਆਪਣੇ ਪੈਂਟਾਂ ਵਾ ਜਾਂ ਪਜਾਮੇ ਆ ਜੀ, ਇਹ ਦੇਗ ਦਾ ਵਰਤਾਰਾ ਲੈ ਕੇ ਫੇਰ ਪਾਉਣੇ ਆ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਹੁਣੇ ਨਾ ਪਜਾਮੇ ਪਾਇਓ, ਆਪਣੇ ਜਲ ਵਰਤ ਕੇ ਆਓ। ਹਾਂਜੀ ਹਾਂਜੀ, ਪੈਂਟਾਂ ਪਜਾਮਿਆਂ ਵਾਲੇ ਹੱਥ ਲੈ ਕੇ ਦੇਗ ਨਹੀਂ ਛਕਣੀ ਗੁਰੂ ਦੀ। ਅੱਜ ਜਿੰਨਾ ਗੱਫਾ ਛਕਿਆ ਜਾਊਗਾ ਨਾ, ਛਕਿਓ ਰੱਜ ਕੇ। ਇਹ 'ਚ ਬੜੀਆਂ ਬਰਕਤਾਂ, ਬੜੀ ਗੁਰਬਾਣੀ ਪੜ੍ਹੀ ਹੈ, ਮਹਾਰਾਜ ਜੀ ਦੀ ਕਿਰਪਾ ਹੋਈ ਆ। ਫਿਰ ਮੈਂ ਦੁਬਾਰਾ ਤੁਹਾਨੂੰ ਬੇਨਤੀ ਕਰਾਂਗਾ, ਇੰਨੀ ਬੇਨਤੀ ਕਰਨੀ ਆ, ਸੱਚੇ ਦਿਲੋਂ ਮਨ ਦੇ ਵਿੱਚ ਰੱਖ ਕੇ ਜੋ ਤੁਹਾਡੀ ਇੱਛਾ ਹੈ ਨਾ, ਉਹ ਇੱਥੇ ਮੰਗ ਲਓ, ਹੁਣ ਮਿਲ ਜਾਣਾ ਜੀ।
ਵਾਹਿਗੁਰੂ ਜੀ ਵਾਹਿਗੁਰੂ।
ਗੁਰੂ ਸਾਹਿਬ ਜੀ ਦੋਵਾਂ ਰੂਪਾਂ ਦੇ ਵਿੱਚ ਹਾਜ਼ਰ ਨਾਜ਼ਰ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਤੋਂ ਕਿਤੇ ਓਹਲੇ ਗਏ ਨਹੀਂਗੇ, ਇੱਥੇ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ। ਪੰਜ ਪਿਆਰੇ ਸਾਹਿਬਾਨ ਦੇ ਸੋਹਣੇ ਸਰੂਪ ਦੇ ਦਰਸ਼ਨ ਕਰਕੇ ਸਤਿਗੁਰੂ ਜੀਆਂ ਦੇ ਸ਼ਬਦ ਦੇ ਦਰਸ਼ਨਾਂ ਦੀ ਖੁਸ਼ੀ ਵਿੱਚ ਇੱਕ ਜੈਕਾਰਾ ਲਾਈਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਕੋਈ ਗਲਤੀ ਹੋਈ ਤੇ ਮਾਫੀ। ਜੋ ਤੁਹਾਡੇ ਮਨ ਦੀ ਭਾਵਨਾ ਹੈ ਨਾ, ਇੱਥੇ ਮੰਗ ਲਓ, ਗੁਰੂ ਸਾਹਿਬ ਦੇਣਗੇ।
ਵਾਹਿਗੁਰੂ।
ਗੁਰਮਤਿ ਅਨੁਸਾਰ ਜਿਹਦਾ ਜਿਹੜਾ ਕਾਰਜ ਹੋਊਗਾ, ਅੱਜ ਮੈਨੂੰ ਪੂਰਨ ਯਕੀਨ ਹੈ ਆਪਣੇ ਗੁਰੂ ਤੇ ਤੇ ਗੁਰੂ ਦੇ ਪੰਥ ਤੇ, ਸਤਿਗੁਰੂ ਜੀ ਉਹਦਾ ਕਾਰਜ ਰਾਸ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ।